ਧੰਨਵਾਦ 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 ਪ੍ਰਦਾਨ ਸਰ ਧੰਨਵਾਦ ਵੀਰੇ ਧੰਨਵਾਦ ਧੰਨਵਾਦ ਬਸ ਇੱਦਾਂ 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 ਦੇਖ ਚੌਲਦੀ ਸਾਹ ਦੇ ਬੰਦੇ ਵੈਰੀ ਗੁੱਡ ਬਸ ਥੈਂਕ ਧੰਨਵਾਦ ਵੀਰੇ ਧੰਨਵਾਦ ਧੰਨਵਾਦ ਉਸ सनी ਦੇ ਇੱਦਾਂ ਹੀ ਦੇਖ ਬਸ ਨਹੀਂ ਹੋਣਾ ਸਿਗਰ ਚ ਛੋੜਾ ਨੁਕਸਰ ਠੀਕ ਹੈ ਬਸ ਇਹਨੂੰ ਇਦਾਂ ਹੀ ਕਰ थैंक यू बहुत-बहुत धन्यवाद थोड़ा बेटा ਨਾਲ ਹੋ ਜਾ ਦੀ ਸਾਡੇ ਨਾਲ ਹੋ ਜਾਓ ਆਓ ਅੰਦਰ ਆ ਜਾਓ ਹੈ ਨਾ ਡਾਕਟਰ ਸਾਹਿਬ ਆਜੋ ਡਾਕਟਰ ਸਾਹਿਬ ਡਾਕਟਰ ਆਓ ਆਓ ਸਰ ਥੋੜੀ ਮਿੰਟ ਤੁਸੀਂ ਇਨੇ ਗੇੜੇ ਮਾਰੇ ਹੁਣ ਥੋੜੇ ਤੁਸੀਂ

ਬਨੀ ਰਾਮ ਜੀ ਸਟੇਟ ਚ ਜਾਓਗੇ ਸਰ ਆਓ ਸਾਰੇ ਅ ਮੇਰੀ ਕੌਨਸਟਿਟੂਐਂਸੀ ਤੋਂ ਹੈ ਨਾ ਤਾਂ ਹੁਣ ਤੁਸੀਂ ਸਕੀਮ ਆਫ ਬਾਇਰ ਡੋਮੇਨ ਐਂਡ ਦੈਨ ਸਕੂਲ ਫੀਸ ਇਟਸ ਜਸਟ ਉਸੇ ਬੋਰਡ ਦੇ ਇਗਜ਼ਾਮ ਲੈਂਦੇ ਹੋਰ ਵੀ ਬੈਸ। ਪੇਪਰ ਫੀਸ ਹੁੰਦਾ ਹੈ। ਪੇਪਰ ਫੀਸ। ਐਡਿਵਾਨ ਕੇ ਰਿਪੋਰਟ ਦੇਨ ਇਨਫਰਾਸਟ੍ਰਕਚਰ ਇਨਫਰਾਸਟ੍ਰਕਚਰ ਚੈਲੇਂਜਿੰਗ ਸਭੀ ਇੱਕੋ ਕੰਬੀਸ ਦੋ। ਸਭ ਸੀ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਜਿੱਦਾਂ ਹੁਣ ਤੱਕ ਉਹ ਸਾਡੇ ਲਈ ਉਪਰਾਲੇ ਕਰਦੀ ਆ ਰਹੀ ਹੈ ਅੱਗੇ ਵੀ ਕਰੇਗੀ ਤੇ ਸਾਡੇ ਬਾਰੇ ਸੋਚੇਗੀ। ਸ਼ਾਮ ਸ਼ੋਅ। ਸ਼ਾਮ। ਆਓ। ਕਿੰਕੇ ਨਸਰਸਾਨਾ ਗੱਲ ਤੇ ਹਾਂ ਉੱਥੇ ਡੇਟ ਆ ਗਿਆ ਜੀ ਜੋਸ਼ ਸਿੰਘ ਜੀ ਵੈਸੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰਦਾ ਹਾਂ ਮੈਂ ਅਮਰਦੀਪ ਕੈ ਲੈਂਚਰਸਾਰ ਦਿਆ ਸਿੰਘ ਜੀ ਏਰੀਆ ਕੋਆਰਡੀਨੇਟਰ ਸ਼੍ਰੀ ਮਨਜੋਤ ਸਿੰਘ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਲਈ ਸਾਡੇ ਸਿੱਖਿਆ ਮੰਤਰੀ ਸਾਹਿਬ ਦੀਆਂ ਹੋਰ ਸੇਵਤਾ ਕਰਾਂ ਤਾਂ ਉਹ ਵੀ ਘੱਟ ਹੋਊਗੀ ਇਹ ਇੰਟੈਲੀਜੈਂਸੀ ਦਾ ਯੁੱਗ ਹੈ ਹਾਲ ਹੀ ਦੇ ਵਿੱਚ ਸਾਡੇ ਵਿਦਿਆਰਥੀਆਂ ਨੇ ਆਰਟੀਫੀਸ਼ੀਅਲ ਇਹ ਸਮਾਗਮ ਹੋਣ ਜਾ ਰਿਹਾ ਹੈ ਇਸ ਦੇ ਲਈ ਮੈਂ ਆਪਣੇ ਸਕੂਲ ਦੇ ਪ੍ਰਿੰਸੀਪਲ ਬੱਗਾ ਜੀ ਉਪਰਾਜਨ ਮਿੰਦੀ ਜੀ ਉਪਰਾਜਨ ਸਾਡੇ ਬਹੁਤ ਸਤਿਕਾਰਯੋਗ ਜਸਪਾਲਤਾ ਹੈ ਜੀ ਦੀਪਕ ਸੋਨੀ ਜੀ ਪਲੀਜ਼ ਆਵੀ ਸਟੇਜ ਤੇ ਆ ਜੀ ਸਾਝਾ ਕਰਨਾ ਚਾਹੁੰਦਾ ਹਾਂ ਬਾਬਾ ਸਾਹਿਬ ਕਹਿੰਦੇ ਸੀ ਜੋ ਮੁੱਖ ਮੰਤਰੀ ਪੰਜਾਬੀ ਜੋ ਇੰਪੋਰਟਨ ਸਮਾਰੋਹਿਕ ਪਹੁੰਚਣ ਤੇ ਨਿਗਾਹ ਸਵਾਗਤ 1.24 ਕਰੋੜ ਦੀ ਨਗਤਨ ਬਿਲਡਿੰਗ ਦੇ ਨਕਸ਼ੇ ਡਾਕਟਰ ਇੰਜੀਨੀਅਰ ਜਾਂ ਵਕੀਲ ਨਿਕਲਣਗੇ ਬਲਤਨ ਕੀਤਾ ਜਾਂਦਾ ਹੈ ਪ੍ਰਮਾਤਮਾ ਕਰੇ ਇਹ ਸਕੂਲ ਸਾਬਹ ਡਾਕਟਰ ਭੀਮrao ਅੰਬੇਦਕਰ ਜੀ ਜਿਨ੍ਹਾਂ ਦਾ ਜਨਮ 14 ਅਪ੍ਰੈਲ 1932 ਤੱਕ ਦਰਜ ਕੀਤੇ ਗਏ ਨੇ ਜੇਕਰ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਉਸਦੇ ਮੌਲਿਕਤ ਕੁਤਾਉਤ ਹੋ ਪਾਇਆ ਹੈ ਸੋ ਸਿੱਖਿਆ ਖੇਤਰ ਵਿੱਚ ਕੀਤੇ ਗਏ ਉਹਨਾਂ ਦੇ ਕੰਮਾਂ ਨੂੰ ਅੱਜ ਇਸ ਭਰੀ ਸਭਾ ਵਾਹਿ ਜੀ ਤੁਜੀ ਦਾ ਸਵਾਪਾਹ ਜੀ ਤੁਜੀ ਕੀ ਪਤੇ ਉਮੀਦਪਾੜੇ ਨੇ ਤੇ ਅੱਜ ਬਹੁਤ ਪਿਆਰੀ ਤੁਹਾਨੂੰ ਲੱਖ ਲੱਖ ਵਧਾਈ ਤੁਹਾਨੂੰ ਲੱਖ ਲੱਖ ਵਧਾਈ ਸੋ ਇਸ ਦੇ ਨਾਲ ਹੀ ਇੱਕ ਸ਼ੇਰ ਮੰਤਰੀ ਸਾਹਿਬਾਸਤੇ ਹੋਰ ਮੈਂ ਦੇਖ ਰਿਹਾ ਆਸਪਾਸ ਦੇ ਉਹ ਖ ਮਹਿਮਾਨ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਿੱਖਿਆ ਮੰਤਰੀ ਪੰਜਾਬ ਉਹ ਆਪਣੇ ਕੀਮਤੀ ਵਿਚਾਰਾਂ ਨਾਲ ਸਾਡੇ ਸਾਹਮਣੇ ਸਨਮੁਖ ਹੋਣ ਬੱਚਿਆਂ ਨੂੰ ਜੋ ਤੁਸੀਂ ਸਾਈਡ ਬੱਚਿਆਂ ਨੂੰ ਆਵਿਟਾ ਠੀਕ ਆਵਿਟਾ ਠੀਕ ਆਵਿਟਾ ਨਿਉ ਆ ਜਾ ਬੱਚੇ ਬੈਠੋ ਜੀ ਬਾਕੀ ਬੈਠੋ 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 ਆ ਵੀ ਮਨੇ ਅੱਛਾ ਹੈ ਬਾਕੀ ਬੈਠ ਜੂ ਬਹੁਤ ਹੀ ਸਤਕਾਰਯੋਗ ਨੰਗਲ ਦੇ ਸਾਰੇ ਹੀ ਜੁਵਾਂਚੇ ਸੁਸਤੇ ਸਮਾਜ ਸਮਾਜਿਸ ਸਮਾਗਮ ਤੇ ਪਹੁੰਚਿਆ ਬੱਚੇ ਸਾਡੇ ਨੰਗਲ ਦੇ ਸਾਰੇ ਸ਼ਹਿਰ ਵਾਸੀ ਮੀਡੀਆ ਸਕੂਲ ਦੇ ਪ੍ਰਿੰਸੀਪਲ ਸਟਾਫ ਆਮ ਆਦਮੀ ਪਾਰਟੀ ਦੀ ਸਤਿਮੱਚੀ ਲੀਡਰਸ਼ਿਪ ਮੈਂ ਦੇਖ ਰਿਹਾ ਆਸ-ਪਾਸ ਦੇ ਕਈ ਪਿੰਡਾਂ ਦੇ ਮੋਢਵਰ ਸਰਪੰਚ ਸਹਿਬਾਨ ਸਾਰੇ ਪਹੁੰਚੇ ਆ ਸਾਰੇ ਹੀ ਸਾਰੇ ਸਾਡੇ ਸ਼ਹਿਰ ਦੀ ਸੀਨੀਅਰ ਪ੍ਰੈਸ ਪਹੁੰਚੀ ਹੈ ਐਸ.ਟੀ.ਐਮ ਸਾਹਿਬ ਤਹਿਸੀਲਦਾਰ ਸਾਹਿਬ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਤੇ ਅੱਜ ਸਕੂਲ ਦੇ ਉੱਠ ਘਟਣ ਦੇ ਲਈ ਮੈਂ ਖਾਸ ਕਰਕੇ ਭਾਵੇਂ ਅੱਜ ਇੱਕ ਰਜਿਸਟਰਡ ਹੌਲੀਡੇ ਹੈ ਪਰ ਮੈਂ ਅੱਜ ਸਟਾਫ ਨੂੰ ਤੇ ਸਾਰੇ ਬੱਚਿਆਂ ਨੂੰ ਵੀ ਬੇਨਤੀ ਕੀਤੀ ਸੀ ਇਹ ਮੈਂ ਚਾਹਨਾ ਕਿ ਅੱਜ ਦਾ ਦਿਨ ਸੁਣਾਇਆ ਜਾਵੇ ਉਹਦੇ ਪਿੱਛੇ ਕਾਰਨ ਹੈ ਕਿ ਅੱਜ ਭਾਰਤ ਦੇ ਬਾਬਾ ਸਾਹਿਬ ਡਾਕਟਰ ਭੀਮrao Ambedkar ਜੀ ਦੀ ਜਨਮ ਦਿਨ ਹੈ ਅੱਜ ਆਪਾਂ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਬਾਬਾ ਸਾਹਿਬ ਭਾਰਤ ਦੇ ਡਾਕਟਰ ਭੀਮrao Ambedkar ਜੀ ਮੱਧ ਪ੍ਰਦੇਸ਼ ਦੇ ਛੋਟੇ ਜਿਹੇ ਪਿੰਡ ਤੋਂ ਮੜੇ ਤੇ ਜਦੋਂ ਉਹ ਸਮਾਸੀ ਕੇ ਸਕੂਲ ਤੋਂ ਦੂਰ ਦੀ ਗੱਲ ਹੈ ਟੀਨ ਵਾਲਾ ਪਾਣੀ ਵੀ ਖੂਚੋ ਨਹੀਂ ਤੁਹਾਨੂੰ ਮਿਲ ਸਕਦਾ ਸੀ ਪਰਛਾਈ ਤੋਂ ਵੀ ਕਹਿੰਦੇ ਪਰਛਾਈ ਵੀ ਨਹੀਂ ਪੈਣੀ ਚਾਹੀਦੀ ਪਰ ਤੂਫਾਨਾਂ ਦਾ ਸਾਹਮਣਾ ਕਰਕੇ ਦੁਨੀਆ ਦੇ ਬੈਸਟ ਇਨਸਾਈਟਸ ਬਵਨ ਸਾਹਿਬ ਨੇ ਜੀ ਡਾਕਟਰੀਕ ਇਨ ਕਮਰਸ ਕੀਤੀ ਸੀ ਕਲੰਬੀਆ ਯੂਨੀਵਰਸਿਟੀ ਤੋਂ ਡੀ ਐਸ ਸੀ ਫਰਮ ਲੰਡਨ ਸਕੂਲ ਆਫ ਇਕਨੋਮਿਕਸ ਮੈਂ ਥੋੜਾ ਸਮਾਂ ਉੱਥੇ ਪੜ੍ਹ ਕੇ ਆਇਆ ਰਹਿ ਕੇ ਆਇਆ ਬਾਅਰ ਐਟ ਲਾ ਜਿੱਥੋਂ ਮਹਾਤਮਾ ਗਾਂਧੀ ਜੀ ਨੇ ਜਿੱਥੋਂ ਜਵਾਲਨ ਨਹਿਰੂ ਜੀ ਨੇ ਕੀਤੀ ਸੀ ਬਹੁਤ ਅੱਜ ਵੀ ਬਹੁਤ ਵੱਡੀ ਗੱਲ ਹੈ ਅੱਜ ਵੀ ਜਿਹੜੇ ਚੰਗੇ-ਚੰਗੇ ਲੋਕ ਅੱਜ ਵੀ ਸੁਪਨਾ ਦੇਖਦੇ تھے ناکਾਮ ਹੋ ਜਾਂਦੇ ਪਰ ਬਾਬਾ ਸਾਹਿਬ ਉਸ ਦਿਨ ਜਾ ਕੇ ਪੜ੍ਹ ਕੇ ਆਏ ਤੇ ਇੰਨਾ ਹੀ ਨਹੀਂ ਆਕੇ ਇਸ ਦੇਸ਼ ਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ ਸੰਵਿਧਾਨ ਦਾ ਬਾਬਾ ਸਾਹਿਬ ਦਾ ਮੰਨਣਾ ਸੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਕਿ ਜਿਹੜਾ ਵੀ ਪੀਊਗਾ ਉਹ ਦਹਾੜੂਗਾ ਇਸ ਕਰਕੇ ਅੱਜ ਦਾ ਦਿਨ ਚੁਣਿਆ ਗਿਆ ਤੇ ਅਸੀਂ ਅੱਜ ਇਸ ਮਹਾਨ ਦਿਨ ਦੇ ਉੱਤੇ ਇਹ ਬਤੌਰ এডਿਕੇਸ਼ਨ ਲੈਸਰ ਮੈਂ ਐਲਾਨ ਕਰਦਾ ਹਾਂ ਕਿ ਸਕੂਲ ਆਫ ਐਮੀਨੈਂਸ ਦਾ ਨੰਗਲਜ਼ਾ ਅਸਲ ਜਿਹੜਾ ਨਾਮ ਹੈ ਡਾਕਟਰ ਬੀ ਆਰ ਅਮੇਦ ਦਾ ਸਕੂਲ ਆਫ ਐਮੀਨੈਂਸ ਹੈ ਅਸੀਂ ਇਹ ਵਿਦਿਅਕ ਅਧਾਰਾ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ ਇਸ ਵਿਦਿਅਕ ادارے ਦੇ ਵਿੱਚ ਤੁਸੀਂ ਦੇਖਿਆ ਬਹੁਤ ਸਾਰੇ ਜਿਹੜੇ ਸੀਨੀਅਰ ਲੋਕ ਨੇ ਪੇਰੈਂਟਸ ਨੇ ਉਹ ਇਸ ਸਕੂਲ ਚ ਪੜੇ ਵੀ ਹੋਣਗੇ ਪਹਿਲਾਂ ਸਿਰ ਬॉयਲ ਸਕੂਲ ਹੁੰਦਾ ਸੀ ਹੁਣ ਇੱਕ ਕੋਵਿਡ ਸਕੂਲ ਹੈ ਤੇ ਇਸ ਸਕੂਲ ਦੇ ਵਿੱਚ ਲਗਭਗ ਸਵਾ ਕਰੋੜ ਦਾ ਸਿਵਲ ਵਰਕ 50 55 ਕਰੋੜ ਦਾ ਨਵਾਂ ਫਰਨੀਚਰ ਆਇਆ ਫੇਜ਼ 1 ਦਾ ਕੰਮ ਕੰਪਲੀਟ ਹੋਇਆ ਮੈਂ ਜਦੋਂ ਐਮਐਲਏ ਬਣਿਆ ਮੇਰੇ ਨੰਗਲ ਸ਼ਹਿਰ ਦੇ ਨਾਲ ਵਾਦੇ ਸੀ ਸਾਡਾ ਨੰਗਲ ਸ਼ਹਿਰ ਮੇਰੇ ਦਾਦਕੇ ਪਿੰਡ ਕਬੀਰਪੁਰ ਨੰਗਲ ਸ਼ਹਿਰ ਮੇਰੇ ਨਾਨਕੇ ਮੇਰਾ ਬਚਪਨ ਇੱਥੇ ਬਿਤਾਇਆ ਮੇਰੇ ਨਾਨਾ ਜੀ ਸਵਰਗਵਾਸੀ ਸਰਦਾਰ ਕਾਮਲ ਸਿੰਘ ਢਿੱਲੋਂ ਉਹੀ ਇਸ ਸ਼ਹਿਰ ਨੂੰ ਬਸਾਉਣ ਦੇ ਲਈ ਮੋਢਲੇ ਲੋਕਾਂ ਦੇ ਵਿੱਚੋਂ ਅਸੀਂ ਬੜਾ ਹੰਦਾ ਸਤਿਕਾਰ ਸੀ ਮੈਂ ਇਸ ਸ਼ਹਿਰ ਨੂੰ ਬਚਪਨ ਚ ਦੇਖਿਆ ਤੇ ਉਸ ਤੋਂ ਬਾਅਦ ਇਸ ਨੂੰ ਗੁਜਰਦਾ ਦੇਖਿਆ 1960-65 ਦੇ ਦਸ਼ਕ ਦੇ ਵਿੱਚ ਜੋ ਲੋਕ ਦੱਸਦੇ ਨੇ ਕਿ ਨੰਗਲ ਚ ਰੌਣਕ ਹੁੰਦੀ ਸੀ ਵੱਡੇ ਵੱਡੇ ਅਧਾਰੇ ਐ ਲੱਗ ਰਿਹਾ ਸੀ ਪੂਰੇ ਦੇਸ਼ ਦਾ ਤੇ ਸਾਡੇ ਦੇਸ਼ ਦੇ ਪ੍ਰਥਮ ਪ੍ਰਧਾਨ ਮੰਤਰੀ ਜਵਾਲਲਾਲ నెਹਰੂ ਜੀ ਨੇ ਇੱਕ ਆਖਿਆਸੀ ਮੰਗਲਵਾਰੇ ਕਿ ਸਾਦਾ ਪਾਖਰਾ ਨੰਗਲ ਡੈਮ ਇੰਡੀਆ ਦਾ ਮਾਡਰਨ ਮੰਦਿਰ ਹੈ ਪਰ ਉਸ ਤੋਂ ਬਾਅਦ ਐਸੀ ਨਜ਼ਰ ਲੱਗੀ ਐਸੀ ਨਜ਼ਰ ਲੱਗੀ ਕਿ ਸਾਡੀ ਇਮਾਰਤਾਂ ਖੰਡਰ ਬਣ ਗਈਆਂ ਯਾਰ ਮੇਰਾ ਸੁਪਨਾ ਹੈ ਕਿ ਇਸ ਸ਼ਹਿਰ ਨੂੰ ਦੁਬਾਰਾ ਹਰਿਆ ਭਰਿਆ ਹੋਵੇ ਪਿੱਛੇ ਜੇ ਇੱਕ ਫਲਾਈਓਵਰ ਕਰਕੇ ਕਈ ਸਾਲ ਸ਼ਹਿਰ ਦੇ ਵਿੱਚ ਰੌਣਕ ਗਾਇਬ ਰਹੀ ਤੇ ਹਰ ਰੋਜ਼ ਕੋਸ਼ਿਸ਼ ਕਰਦੇ ਆਂ ਹੁਣ ਖੁਸ਼ੀ ਹੁੰਦੀ ਹੈ ਦੇਖਦੇ ਹੋਏ ਕਿ ਸ਼ਹਿਰ ਤੇ ਦੁਬਾਰਾ ਦੁਕਾਨਾਂ ਉੱਤੇ ਜਿਹੜੀ ਰੌਣਕ ਹੈ ਉਹ ਪਰਤਰੀ ਹੈ ਤੇ ਉਸੇ سلسلے ਤਹਿਤ ਮੇਰੇ ਕੋਲ ਸਿੱਖਿਆ ਵਿਭਾਗ ਮੰੰਗਲ ਦੇ ਜਿਹੜੇ ਵਿਦਿਅਕ ادارے ਆ ਇਹਨਾਂ ਨੂੰ ਸਰਵੋੱਚ ਬਣਾਣਾ ਮੈਂ ਇਸ ਸਕੂਲ ਦੇ ਵਿੱਚ ਜਦੋਂ ਆਇਆ ਪ੍ਰਿੰਸੀਪਲ ਸਾਹਿਬ ਗਵਾਹੀ ਸਾਡੇ ਸਟਕਾਰਯੋਗ ਮੀਡੀਆ ਦੇ ਸਾਥੀ ਇਹਨਾਂ ਨੂੰ ਪਤਾ ਲੱਗਿਆ ਇਹ ਵੀ ਪਹੁੰਚ ਗਏ ਸੀ ਚੌਪੜਾ ਸਕੂਲ ਇਹਨਾਂ ਕੋਲ ਵੀ ਉਹ ਫੀਡ ਹੋਊਗੀ ਇਸ ਸਕੂਲ ਦੇ ਹਾਲਾਤ ਖੰਡਰ ਵਰਗੇ ਕਮਰੇ ਸੀ ਜੇ ਕਿਸੇ ਨੂੰ ਸ਼ੱਕ ਹੋਵੇ ਮੈਂ ਉਹ ਤਸਵੀਰਾਂ ਦਿਖਾ ਸਕਦਾ ਮੈਂ ਇੱਕ ਕਲਾਸ ਕਿਹਾ ਉੱਥੇ ਬੱਚੇ ਜ਼ਮੀਨ ਤੇ ਬੈਠੇ ਸੀ ਅੱਜ ਇਦਾਂ ਦਾ ਫਰਨੀਚਰ ਸਾਡੇ ਇਲਾਕੇ ਦੇ ਸਭ ਤੋਂ ਮਹਿੰਗੇ ਪ੍ਰਾਈਵੇਟ ਸਕੂਲਾਂ ਵਿੱਚ ਨਹੀਂ ਹੈ ਪਰ ਉਹ ਜੋ ਕਿ 2022 ਦੇ ਵਿੱਚ ਬੱਚੇ ਜ਼ਮੀਨ ਤੇ ਬੈਠੇ ਸੀ ਮੈਂ ਹਮੇਸ਼ਾ ਕਹਿੰਦਾ ਹਾਂ ਕਿ ਤਕਲੀਫ ਇਹਨਾਂ ਨੂੰ ਹੀ ਹੈ ਜਦੋਂ ਮੈਂ ਹੁਣ ਇਹਨਾਂ ਸਿੱਖਿਆ ਦੇ ਵਿੱਚ ਕੰਮ ਕਰ ਲਈ ਇਹਨਾਂ ਨੂੰ ਤਕਲੀਫ ਹੈ ਕਿ ਗਰੀਬਾਂ ਦੇ ਬੱਚਿਆਂ ਦੀ ਕਿਉਂ ਗੱਲ ਹੋਣ ਲੱਗਦੀ ਆਪਣੇ ਬੱਚੇ ਇਹਨਾਂ ਦੇ ਪੜਦੇ ਆ ਮਹਿੰਗੇ ਸਕੂਲਾਂ 'ਚ ਕਹਿੰਦੇ ਜੀ ਅੱਛੇ ਇਹ ਬੋਰਡ ਲਾਈ ਜਾ ਰਹੀ ਹੈ ਇਹ ਉਦਘਾਟਨ ਕਿਉਂ ਨਹੀਂ ਕਰਨਾ ਚਾਹੀਦਾ ਉਦਘਾਟਨ ਅੱਜ ਇਹਨਾਂ ਬੱਚਿਆਂ ਦੇ ਵਿੱਚ ਇਹਨਾਂ ਬੱਚਿਆਂ ਦਾ ਕੌਨਫੀਡੈਂਸ ਤੁਸੀਂ ਦੇਖਿਆ ਇੰਗਲਿਸ਼ ਬੋਲਦੇ ਆ ਸ਼ੰਗਰ ਇਹਨਾਂ ਬੱਚਿਆਂ ਨੂੰ ਇਹ ਪਤਾ ਲੱਗ ਗਿਆ ਕਿ ਸਾਡਾ ਸਕੂਲ ਜਿਹੜੇ ਇਲਾਕੇ ਦੇ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ ਬਲਕਿ ਵੱਧ ਹੈ ਅੱਜ ਇਸ ਸਾਰੇ ਪ੍ਰੋਗਰਾਮ ਦਾ ਜਿਹੜਾ ਅਸੀਂ 12 ਹਜ਼ਾਰ ਸਕੂਲਾਂ 'ਚ ਪ੍ਰੋਗਰਾਮ ਕਰ ਰਹੇ ਹਾਂ ਉਸ ਦਾ ਉਦੇਸ਼ੀ ਉਸ ਦਾ ਕਾਰਨ ਹੀ ਉਸ ਦਾ ਮੰਤਵ ਹੀ ਇਹ ਹੈ ਸਾਰੀ ਬਿਊਰੋਕ੍ਰੇਸੀ ਜਾਂਦੀ ਹੈ ਹਲਕੇ ਦਾ ਐਮਐਲਏ ਜਾਂਦਾ ਮੰਤਰੀ ਜਾਂਦਾ ਪ੍ਰੈਸ ਜਾਂਦੀ ਹੈ ਸੀਐਮ ਸਾਹਿਬ ਆਈਐਸ ਪੀਆਈਪੀਐਸ ਡੀਐਸਪੀ ਸਾਰੇ ਜਿਹੜੇ ਪ੍ਰਸ਼ਾਸਨ ਵੀ ਹੋ ਸਾਰੇ ਪ੍ਰਸ਼ਾਸਨ ਜਾਂਦੇ ਬੱਚਿਆਂ 'ਚ ਵਿਸ਼ਵਾਸ ਹੰਗਦਾ ਤੇ ਅੱਜ ਇਸ ਸਕੂਲ ਦੇ ਵਿੱਚ ਚਲੋ ਸੀ ਇੰਨਾ ਕੋਸ਼ਿਸ਼ ਕੀਤਾ ਤੇ ਮੇਰੇ ਖਵਾਬ ਸੀਗਾ ਮੈਂ ਕਿਹਾ ਸੀ ਇਦਾਂ ਦੇ ਸਕੂਲ ਬਣਾਉਂਗਾ ਕਿ ਇਹ ਇਲਾਕੇ ਦੇ ਨਾਮੇ ਪ੍ਰਾਈਵੇਟ ਸਕੂਲਾਂ ਚੋਂ ਬੱਚੇ ਆਣਗੇ ਤੇ ਅੱਜ ਇਸ ਸਕੂਲ ਦੇ ਵਿੱਚ ਉਹ ਦਿਨ ਹੈ ਸਾਡੇ ਆਸ-ਪਾਸ ਦੇ ਪਿੰਡਾਂ ਚੋਂ ਜਿੰਦਵੜੀ ਨਕੜਿਆ ਗੰਗੂਅਲ ਗੰਬੀਰਪੁਰ ਸਾਡੇ ਪਿੰਡਾਂ ਚੋਂ ਜਿਹੜੇ ਨਾਮੀ ਪ੍ਰਾਈਵੇਟ ਸਕੂਲ ਚੋਂ ਬੱਚੇ ਇਸ ਸਕੂਲ ਦੇ ਵਿੱਚ ਅੱਜ ਪੜ੍ਹਦੇ ਹੋਏ ਨੇ ਤੇ ਆਪ ਆਪਣੇ ਮੂੰਹ ਬੋਲਦੇ ਨੇ ਕਿ ਹਾਂ ਇਸ ਸਕੂਲ ਉਸ ਤੋਂ ਵੀ ਵਧੀਆ ਹੈ ਅਸੀਂ ਅਸੀਂ ਇਹ ਐਲਾਨ ਕਰਦੇ ਹਾਂ ਕਿ ਜਿਹੜਾ ਨਾਲ ਦਾ ਸਾਡਾ ਹਾਈ ਸਕੂਲ ਐ ਸਪੈਸ਼ਲ ਸਕੂਲ ਹੈ ਉਸ ਨੂੰ ਅਸੀਂ ਅਪਗ੍ਰੇਡ ਕਰਕੇ 12ਵੀਂ ਤੱਕ ਕਰਾਂਗੇ ਤੇ ਅਗਲੇ ਸਾਲ ਇਸ ਸਕੂਲ ਨੂੰ ਕਿਉਂਕਿ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ ਉੱਥੇ ਖੁੱਲੀ ਐਡਮਿਸ਼ਨ ਹੋਊਗੀ ਤੇ ਇਸ ਸਕੂਲ ਨੂੰ ਅਸੀਂ ਜਿਹੜਾ ਇੱਥੇ ਜਿਹੜੀ ਸਕੂਲ ਆਫ ਫੈਮਿਨਿਟੀ ਦੀ ਸੀਟਾਂ ਉਹ ਅਸੀਂ ਡਬਲ ਕਰ ਦਾਂਗੇ ਤਾਂ ਕਿ ਇਲਾਕੇ ਦੇ ਹੋਰ ਬੱਚੇ ਇੱਥੇ ਆ ਸਕਣ ਕਿੱਥੇ ਜਿਹੜਾ ਦਾਖਲਾ ਉਹ ਟੈਸਟ ਨਾਲ ਹੋਊਗਾ ਤੇ ਬਿਲਕੁਲ ਕੰਧ ਦੇ ਨਾਲ ਕੰਧ ਲੱਗਦੀ ਹੈ ਸਕੂਲ ਦੀ ਉਥੇ ਜਿਹੜਾ ਬੱਚਾ ਪੜ੍ਹਨਾ ਚਾਹੇ 6ਵੀਂ ਤੋਂ 10ਵੀਂ ਪੜ੍ਹਨਾ ਪਰ ਇੱਥੇ ਚੁਗਲਸੀ ਦੇ ਬੱਚਿਆਂ ਨੂੰ ਸ਼ਾਨਦਾਰ ਵਿਕਤੀ ਸ਼ਾਨਦਾਰ ਐਕਸਪੋਜ਼ਰ ਵਿਜ਼ਿਟਸ ਚਾਹੁੰਦੇ ਆ ਕਿ ਨੰਗਲ ਚੋਂ ਇਹ ਬੱਚੇ ਮੇਰੀ ਕਾਮਯਾਬੀ ਹੈ ਮੈਨੂੰ ਕੋਈ ਫਾਰਮ ਹਾਊਸ ਨਹੀਂ ਬਣਾਉਣਾ ਮੈਨੂੰ ਕੋਈ 5 ਸਟਾਰ ਹੋਟਲ ਨਹੀਂ ਬਣਾਉਣਾ ਪਰਾਣਿਆਂ ਵਾਂ ਮੈਨੂੰ ਮੈਨੂੰ ਉਹ ਨਹੀਂ ਚਾਹੀਦੀ ਮੇਰੀ ਕਾਮਯਾਬੀ ਮੇਰਾ ਕੰਮ ਇਹ ਬੱਚੇ ਬੋਲਣਗੇ ਮੈਂ ਚਾਹੁੰਦਾ ਕਿ ਮੇਨੂੰ ਯਕੀਨ ਹੈ ਪੰਜਾਬ ਦਾ ਸਿੱਖਿਆ ਮੰਤਰੀ ਹੋਣਾ ਸਾਨੀ ਨਹੀਂ ਜੀ ਬਹੁਤ ਔਖਾ ਕੰਮ ਹੈ ਹਰ ਬੰਦਾ ਮੰਤਰੀ ਬੰਨਾ ਚਾਹੁੰਦਾ ਪਰ ਸਿੱਖਿਆ ਮੰਤਰੀ ਬੰਨਾ ਦਾ ਕਾਰਨ ਕਹਿੰਦੇ ਜੀ ਧਰਨੇ ਲੱਗਦੇ ਪਰ ਕਿਸੇ ਨੇ ਇਹਨਾਂ ਬੱਚਿਆਂ ਬਾਰੇ ਅਜੇ ਤੱਕ ਨਹੀਂ ਸੋਚਿਆ ਮੈਂ ਹਜ਼ਾਰ 1200 ਸਕੂਲਾਂ ਚ ਗਿਆ ਫਰੋਜ਼ਪੁਰ ਫਾਜ਼ਿਲਕਾ ਕਰਨ-ਤਾਰਨ ਖੇਲ ਕਰਨ ਜਾ ਜਾ ਕੇ ਪਿੰਡਾਂ ਦੇ ਵਿੱਚ ਜਾ ਜਾ ਕੇ ਸਵੇਰੇ ਆਪਣੇ ਕੰਮ ਕਰਕੇ ਫਿਰ ਉੱਥੇ ਜਾ ਕੇ ਅਗਲੇ ਦਿਨ ਆ ਕੇ ਇੱਥੇ ਵੀ ਲੋਕਾਂ ਦੇ ਦੁੱਖ ਸੁੱਖਾਂ ਨਾਲ ਵਿਦਾਇਕ ਪਰ ਆਪਣੀ ਜ਼ਿੰਮੇਵਾਰੀ ਸਮਝੀ ਐਨੀ ਮਿਹਨਤ ਕਰ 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 ਕੇ ਅੱਜ ਇਸ ਦਿਨ ਦੀ ਖੁਸ਼ੀ ਹੈ ਕਿਆ ਸਾਡੇ ਸਰਕਾਰੀ ਸਕੂਲਾਂ ਦਾ ਨਾਮ ਹੋ ਰਿਹਾ ਮੈਂ ਚਿਰੋ ਕਹਿਣ ਕਿ ਇਹ ਤਾਂ ਮੰਤਰੀ ਹੈ এডਿਕੇਸ਼ਨ ਮਿਸਟਰ ਐਮ ਐਲ ਏ ਬੋਲ ਰਿਹਾ ਅਜੀਕਾ ਫਰੀ ਮੈਂ ਚਾਹੁੰਦਾ ਅੱਜ ਮੈਂ ਤਾਂ ਇਹ ਬੱਚੇ ਨਾਲ ਖੜਾ ਹਾਂ ਪਛੋਟੇ-ਛੋਟੇ ਦਾ ਹਰ ਇੱਕ ਲੜਕੇ ਆ ਵੀ ਮਨੋਰ ਕੀ ਹੈ ਅਭੀ ਮਨੋਰ ਕੀ ਹੈ ਪਹਾੜੀ ਮਾਰਕੀਟ ਨੰਗਲ ਦਾ ਲੜਕਾ ਅਸੀਂ ਕੈਂਪੇਨ ਸ਼ੁਰੂ ਕੀਤੀ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਇਹ ਕੈਂਪੇਨ ਨਹੀਂ ਚੱਲਦੀ ਬਿਜ਼ਨਸ ਬਲਾਸਟਰ ਇਸ ਮੁਹਿੰਮ ਦਾ ਨਾਮ ਹੈ 2 ਸਾਲਾਂ ਤੋਂ ਚਲਾ ਰਹੇ ਹਾਂ ਇਦੇ ਵਿੱਚ ਅਸੀਂ ਜਦੋਂ ਬੱਚਾ 11ਵੇਂ ਬਾਅਦ ਵੀ ਪਾਸ ਆਊਟ ਹੋ ਗਿਆ ਜਦੋਂ ਬੱਚਾ 11ਵੇਂ ਵਿੱਚ ਹੁੰਦਾ ਹੈ ਅਸੀਂ ਉਸ ਨੂੰ ਸਿਖਾਉਂਦੇ ਕਿ bizness ਹੁੰਦਾ ਕੀ ਹੈ ਘਾਟਾ ਕੀ ਹੈ ਵਾਧਾ ਕੀ ਹੈ ਡਿਮਾਂਡ ਕੀ ਹੈ ਸਪਲਾਈ ਕੀ ਹੈ ਤੇ ਹਰ ਬੱਚੇ ਨੂੰ 2000 ਰੁਪਏ ਸਰਕਾਰ ਦਿੰਦੀ ਹੈ ਕਿ ਤੂੰ ਪੰਗਾ ਲੈ ਕੇ ਦੇਖ ਤੂੰ ਐਕਸਪੈਰੀਮੈਂਟ ਕਰਕੇ ਦੇਖ ਕੋਈ ਗੱਲ ਨਹੀਂ ਪੈਸੇ ਜਿਹੜੇ ਆ ਸਾਨੂੰ ਨਹੀਂ ਚਾਹੀਏ ਪਰ ਤੂੰ ਕੰਮ ਕਰਨਾ ਸਿੱਖ ਤਾਂ ਕਿ ਸਾਡੇ ਬੱਚੇ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਦੇਣ ਵਾਲੇ ਬਣ ਜੇ ਪੈਸੇ ਲੜਕੇ ਨੇ ਹਾਰੇ ਦੋਸ ਨੇ ਇੱਕ میری ਟੀਮ ਨੇ ਇੱਕ ਟੀ-ਸ਼ਰਟ ਦਾ ਮਾਡਲ ਬਣਾਇਆ ਤੇ ਬਾਹਰ ਇਹਦਾ ਸਟਾਲ ਲੱਗਿਆ ਮੈਂਨੇ ਪੁੱਛ ਰੇ ਸੀ ਕਿਨੇ ਇਹਦਾ ਬਿਜ਼ਨਸ ਕਰ ਲੈਂਦੇ ਹੋ ਵੈਬਸਾਈਟ ਤੇ ਨੌਇਦਾ ਤੋਂ ਟੀ-ਸ਼ਰਟ ਦੀਸ ਪ੍ਰਿੰਟਿੰਗ ਕਰਾਉਂਦੇ ਨੇ ਐਦਾਂ ਸਹੀ ਕਹਿ ਰਿਆ ਨਾ ਹਾਂ ਜੀ ਹਾਂ ਜੀ ਤੇ ਕਿੰਨੇ ਦਾ ਬਿਜ਼ਨਸ ਹੋ ਗਿਆ ਮਹੀਨੇ ਚ ਦੱਸੋ 50000 ਪਲਸ ਦਾ ਇਹ 50000 ਰੁਪਏ ਮਹੀਨੇ ਦਾ ਉਹਦੇ ਚ ਕਟੋ ਕਰ 40% ਮਾਰ ਦਿੱਤਾ ਭਾਵੇਂ ਇਹ 20000 ਰੁਪਏ ਮਹੀਨੇ ਦਾ ਹਜੇ ਕਮਾਰਿਆ ਤੇ ਹਜੇ ਸਿਰਫ 12 ਵਿੱਚੋਂ ਪਾਸ ਹੁੰਦਾ ਹੈ ਇਹ ਸਰਕਾਰੀ ਸਕੂਲਾਂ ਦੀ ਤਾਕਤ ਹੈ। ਤੁਹਾਨੂੰ ਇੱਕ ਹੋਰ ਉਦਾਹਰਣ ਆ ਬੱਚੀ ਅਮਨਦੀ। ਅਮਨਦੀ ਨੂੰ ਅਮਨਪ੍ਰੀਤ ਨਾ ਕਿਹੜਾ ਪਿੰਡੋਂ ਬੰਦਲਾ? ਹਾਂ? ਇਹਦਾ ਪਿੰਡ ਟੱਪੜੀਆਂ ਹੈ। ਆ ਚੱਲਦਾ। ਇਹਦਾ ਪਿੰਡ ਟੱਪੜੀਆਂ ਹੈ ਤੇ AI ਕੰਪੀਟੀਸ਼ਨ ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਜਾ ਰਹੀ ਹੈ ਤੇ ਸੁਣੋ ਇਹ ਕੀ ਡਿਵੈਲਪ ਕਰ ਰਹੀ ਹੈ ਕਿ ਕੋਈ ਪ੍ਰਾਈਵੇਟ ਸਕੂਲ 'ਚ ਇਹ ਡਿਵੈਲਪਮੈਂਟ ਨਹੀਂ ਹੋ ਰਹੀ ਹੁਣ ਇਹ ਜੁਬੇਦਾ ਦੱਸ ਕਿ ਇਹ ਤੁਹਾਡਾ ਮਾਡਲ ਹੈ। ਮੇਰਾ ਡਿਸਟ੍ਰਿਕਟ ਲੈਵਲ ਦਾ ਮੈਂ ਸਭ ਤੋਂ ਪਹਿਲਾ ਐਜੂ ਕੋਡ ਦਾ ਬਣਾਇਆ ਸੀਗਾ ਚੈਟਪੁਰ ਉਸ ਦੇ ਵਿੱਚ ਜਿਹੜੀ ਸਾਨੂੰ ਸਕਰੀਨ ਚੂਜ਼ ਕਰਨੀ ਹੈ ਸਾਨੂੰ ਸਾਡਾ ਇਹ ਪਤਾ ਹੁੰਦਾ ਪਰ ਸਕਰੀਨ ਨਹੀਂ ਪਤਾ ਹੁੰਦੀ ਕਿ ਇਹ ਬੱਚਿਆਂ ਨੂੰ ਤਾਂ ਉਸ ਦੇ ਵਿੱਚ ਅਸੀਂ ਪੁੱਛ ਸਕਦੇ ਹਾਂ ਕਿ ਮੈਂ ਕਿਹੜੀ ਸਕਰੀਨ ਚੂਜ਼ ਕਰਨਾ ਉਸ ਤੋਂ ਬਾਅਦ ਹੁਣ ਮੈਂ ਸਟੇਟ ਲੈਵਲ ਤੇ ਜਾ ਰਹੀ ਹਾਂ ਤਾਂ ਉਸ ਲਈ ਮੈਂ ਅਟੈਂਡੈਂਸ ਮੈਨੇਜਮੈਂਟ ਸਿਸਟਮ ਬਣਾ ਰਹੀ ਹਾਂ ਅਟੈਂਡੈਂਸ ਮੈਨੇਜਮੈਂਟ ਸਿਸਟਮ ਇੱਕ ਐਦਾਂ ਦਾ ਪ੍ਰੋਜੈਕਟ ਹੈ ਜਿਸ ਦੇ ਵਿੱਚ ਸਾਡੀ اٹੈਂਡੈਂਸ ਲੱਗੇਗੀ ਤੇ ਸਾਡੇ ਪੇਰੈਂਟਸ ਨੂੰ ਵੀ ਜਾਏਗੀ ਪ੍ਰਿੰਸੀਪਲ मैम ਪਾਸ ਵੀ ਰਹੇਗਾ ਉਹ ਰਿਕਾਰਡ ਤੇ ਸਾਡੇ ਟੀਚਰਸ ਪਾਸ ਵੀ ਉਸ ਦੇ ਵਿੱਚ ਜਦੋਂ ਸਟੂਡੈਂਟ ਸਕੂਲ ਦੇ ਵਿੱਚ ਐਂਟਰ ਹੁੰਦਾ ਹੈ ਤਾਂ ਉਸ ਦੇ ਵਿੱਚ ਐਂਟਰ ਹੋਣ ਦਾ ਟਾਈਮ ਵੀ ਹੋਵੇਗਾ ਤੇ ਜਦੋਂ ਬਾਹਰ ਨਿਕਲੇਗਾ ਉਸ ਸਮੇਂ ਟਾਈਮ ਆਊਟ ਵੀ ਹੋਵੇਗਾ। ਹਾਜੀ ਸਿਰਫ 10 ਪਾਸ ਹਾਜੀ ਪਲੱਸ 1 ਚ ਆਈ ਹੈ। ਤੇ ਇਹਦੇ ਦੇਖੋ ਤੁਸੀਂ ਇਹ ਬੱਚੇ ਨੰਗਲ ਦਾ ਪ੍ਰੀਖਿਆ ਹੈ। ਇਹ ਬੱਚੇ ਸਾਡੇ ਇਲਾਕੇ ਸ਼੍ਰੀ ਨੰਗਲਪੁਰ ਸਾਹਿਬ ਦਾ ਪ੍ਰੀਖਿਆ ਹੈ। ਇਹਨਾਂ ਚੋਂ ਬਾਕੀ ਬੱਚੇ ਵੀ ਨਾਂ ਵੀ ਪ੍ਰਾਈਵੇਟ ਸਕੂਲਾਂ ਚੋਂ ਬਦਲ ਕੇ ਆਏ ਐ ਤੇ ਇਹਨਾਂ ਨੂੰ ਹਰ ਸਾਰੇ ਅਸੀਂ ਪੂਸਤ ਕੋਸ਼ਿਸ਼ ਕਰਦੇ ਹਾਂ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਿਖਾ ਦੇਣ ਮੈਂ ਤੁਹਾਨੂੰ ਅੱਜ ਸ਼ਾਮੀ ਤਸਵੀਰਾਂ ਪਾ ਦੂੰਗਾ ਇਸ ਹੀ ਸਕੂਲ ਦੇ ਅੱਜ ਅਸੀਂ ਇਹ ਸਕੂਲ ਵਿੱਚ ਬਾਕੀ ਇਲਾਕੇ ਨੂੰ ਵੀ ਪ੍ਰੈਸ ਦੇ ਸਾਰੇ ਸਾਥੀ ਖੜੇ ਇਹਨਾਂ ਦੇ ਰਾਹੀਂ ਜੋ ਲਾਈਵ ਦੇਖ ਰਹੇ ਆਂ ਬੀਤਦੀ ਕਰਨਾ ਆਓ ਦੇਖੋ ਗੱਲਾਂ ਕਰੀਆਂ ਬਹੁਤ ਸੌਖੀਆਂ ਨੇ ਪਰ ਅਸੀਂ ਜ਼ਮੀਨ ਤੇ ਤੇ ਇਸ ਤੋਂ ਵੱਡਾ ਕੰਮ ਸਿੱਖਿਆ ਤੋਂ ਵੱਡਾ ਕੰਮ ਕੋਈ ਨਹੀਂ ਜੇ ਸਾਡੇ ਬੱਚੇ ਪੜ੍ਹ ਗਏ ਨਾ ਸਾਡਾ ਇਲਾਕਾ ਜ ਸਾਡੇ ਕੋਲ ਮੈਨੂੰ ਬਹੁਤ ਸਾਰੇ ਲੋਕ ਆ ਕੇ ਕਹਿੰਦੇ ਆ ਵੀ ਨੰਗਲ ਦਾ ਹਸਪਤਾਲ ਠੀਕ ਕਰੋ ਸਸੀ ਹਸਪਤਾਲ ਦਾ ਵੀ ਕੰਮ ਚੱਲਦਾ ਪਿਆ ਉਹਨੂੰ ਮੈਂ ਹੁਣ ਟਾਰਗੇਟ ਬਣਾ ਲਿਆ ਕਿ ਨੰਗਲ ਦੇ ਹਸਪਤਾਲ ਨੂੰ ਜਿਹੜਾ ਹੈ ਐਨ ਸੁਧਾਰ ਲੈ ਕੇ ਆਣੇ ਪਰ ਸਭ ਤੋਂ ਵੱਡੀ ਕਮੀਆਂ ਸਾਡੇ ਕੋਲ ਲੋਕਲ ਡਾਕਟਰ ਨਹੀਂ ਸਾਰੇ ਕੋਲ ਲੋਕਲ ਪੈਰਾਮੈਡਿਕ ਸਟਾਫ ਹੀ ਹੈ ਜਿੱਥੋਂ ਮਰਜੀ ਡਾਕਟਰ ਲੈ ਕੇ ਆਉਂਦਾ ਉਹ ਬਦਲੀ ਕਰਾ ਕੇ ਚਲੇ ਜਾਂਦਾ ਤੇ ਡਾਕਟਰ ਇਦਾਂ ਦੇ ਜਿਵੇਂ ਜਿਹ ਉਹਨਾਂ ਦਾ ਹੋਗਾ ਨਾ ਲੋਕਾਂ ਨਾਲ ਪਿਆਰ ਹੋਊਗਾ ਤੁਸੀਂ ਡਾਕਟਰ ਇੱਕ ਇਦਾਂ ਦਾ ਪੇਸ਼ਾ ਹੈ ਬਾਕੀ ਸਾਰਿਆਂ ਤੋਂ ਤਾਂ ਅਸੀਂ ਠੱਕੇ ਨਾਲ ਕੰਮ ਕਰਾ ਸਕਦੇ ਹਾਂ ਸਰਕਾਰੀ ਮੁਲਾਜ਼ਮਾਂ ਤੋਂ ਜੋ ਨਾਂ ਵੀ ਕਰਨਾ ਚਾਹਣ ਪਰ ਡਾਕਟਰ ਇੱਕਦਾਂ ਦਾ ਪੇਸ਼ਾ ਤੁਸੀਂ ਠੱਕੇ ਨਾਲ ਕੰਮ ਨਹੀਂ ਕਰਾ ਸਕਦੇ ਕਿਉਂ ਜਰੂਰ ਤਾਂ ਡਾਕਟਰ ਨੂੰ ਮਰੀਜ਼ ਨਾਲ ਪਿਆਰ ਨਹੀਂ ਹੋਊਗਾ ਸympathy ਨਹੀਂ ਹੋਊਗੀ ਹਮਦਰਦੀ ਨਹੀਂ ਹੋਊਗੀ ਲਾਜ ਨਹੀਂ ਹੋ ਸਕਦਾ ਉਦਾਹਰਨ ਦੇ ਤੌਰ ਤੇ ਸਾਡੇ ਕੋਲ ਡਾਕਟਰ ਅਨਵੀਰ ਨੇ ਸ਼੍ਰੀ ਨੰਨਪੁਰ ਸਾਹਿਬ ਦੇ ਲੋਕਾਂ ਲਈ ਇਸ ਕਰਕੇ ਉਹ ਦਰਦ ਸਮਝਦੇ ਹਾਂ ਕਿ ਕਈ ਜਾਨ ਪਹਿਚਾਨ ਹੁੰਦੀਆਂ ਤੇ ਉਹ ਜੋ ਕਰ ਸਕਦੇ ਜਿਹੜਾ ਡਾਊਟ ਸਾਡੇ ਕੋਲ ਪ੍ਰੋਬਲਮ ਹੈ ਸਾਡੇ ਕੋਲ ਸਰਕਾਰੀ ਡਾਕਟਰ ਉਨੇ ਹੈ ਹੀ ਨਹੀਂ ਹੁਣ ਅਸੀਂ ਡਾਕਟਰ ਨਹੀਂ ਫੈਕਟਰੀ ਲਾ ਰਹੇ ਦੋ ਚਾਰ ਸਾਲਾਂ ਤੱਕ ਨੰਗਲ ਜਿੰਨੇ ਡਾਕਟਰ ਹੋਣਗੇ ਕਿ ਆਸ-ਪਾਸ ਦੇ ਹਿਮਾਚਲ ਦੇ ਆਸ-ਪਾਸ ਦੇ ਬੰਦੇ ਨੂੰ ਕਹਿੰਗੇ ਜੀ ਨੰਗਲ ਤੋਂ ਡਾਕਟਰ ਸਰਕਾਰੀ ਹਸਪੀਟਲ ਕਹਿਣਾ ਸੋ ਠੀਕ ਕਿੱਦਾਂ ਹੋਊਗਾ ਜੇ ਅਗਰੇ ਬੱਚੇ ਡਾਕਟਰ ਬਣ ਜੇ ਅਗਰੇ ਇੱਥੋਂ ਬੱਚੇ ਵਕੀਲ ਬਣਨਗੇ ਇੱਥੋਂ ਬੱਚੇ ਇੰਜੀਨੀਅਰ ਬਣਨਗੇ ਕੱਲੋਂ ਕੀ ਪਤਾ ਅਗਲਾ ਫਲਿੱਪਕਾਰਟ ਇੱਦਾਂ ਹੀ ਸ਼ੁਰੂ ਹੋਇਆ ਸੀ ਕੋਈ ਲੌਨ ਮਸਕ Amazon ਵਾਲੇ ਕੋਈ ਬਹੁਤ ਸਖੂਤ ਸੀ ਜਾਂ ਫਿਰ ਅਮਾਨੀ ਉੱਤੋਂ ਨਹੀਂ ਜੰਮੇ ਸੀ ਬਹੁਤ ਛੋਟੀ ਲੈਵਲ ਤੋਂ ਕੀ ਪਤਾ ਕੱਲ ਨੂੰ ਨੰਗਲਚੋਵੀ ਮੰਜੂ ਦਾ ਇੰਨਾ ਵੱਡਾ ਕੰਮ ਹੋਊਗਾ ਕਿ ਅਸੀਂ ਅੱਜ ਬੇਰੋਜ਼ਗਾਰੀ ਅਸੀਂ ਇਹ ਨਹੀਂ 200 ਬੱਚੇ ਰੱਖੇ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ ਅਸੀਂ ਜ਼ਮੀਨ ਤੇ ਕੰਮ ਕਰ ਗਏ ਇਹ ਸੁਪਨਾ ਹੈ ਮੇਰਾ ਮੇਰੀ 3 ਸਾਲ ਦੀ ਮਿਹਨਤ ਹੈ ਤੇ ਹਰ ਬੰਦਾ ਜਾਂਦਾ ਇਹਦੀ ਲੱਤਾਂ ਖਿੱਚਦੇ ਕੋਈ ਨਹੀਂ ਚਾਹੁੰਦਾ ਸਰਕਾਰੀ ਸਕੂਲ ਠੀਕ ਹੋਣ ਕਿਉਂ ਜਿਨ੍ਹਾਂ ਕੋਲ ਪੈਸਾ ਉਹਦੇ ਬੱਚੇ ਤਾਂ ਪ੍ਰਾਈਵੇਟ ਸਕੂਲਾਂ ਚ ਪੜਦੇ ਮੈਨੂੰ ਕਈ ਬੰਦੇ ਕਹਿੰਦੇ ਆ ਕਿ ਮੇਕਿੰਗ ਸੁਪਨਾ ਲੈ ਕਿਦਿਆਂ ਪਤਾ ਨਹੀਂ ਮੈਂ ਪਾਸ ਹੋਊਗਾ ਜਾਂ ਫਿਰ ਪਰ ਇੱਕ ਸੁਪਨਾ ਹੈ ਕਿ ਬਦੌਰ ਸਿੱਖਿਆ ਮੰਤਰੀ ਨਾ ਕੰਮ ਕਰਨਾ ਇਹਨਾਂ ਕੰਮ ਕਰਨਾ ਮੇਰੇ ਮੰਨਣਾ ਕਿ ਅਗਰ ਸਿੱਖਿਆ ਮੰਤਰੀ ਕੰਮ ਕਰੇ ਨਾ ਤਾਂ ਪੰਜਾਬ ਸਭ ਤੋਂ ਸੇਫ ਸੀਟ ਉਹਦਾ ਮੈਂ ਤੁਹਾਨੂੰ ਫਾਰਮੂਲਾ ਦੱਸਦਾ ਮੈਂ ਬੜਾ ਅਜ ਤੱਕ ਕਿਸੇ ਸਿੱਖਿਆ ਮੰਤਰੀ ਨੇ ਫਾਰਮੂਲਾ ਸਮਝਾਇਆ ਹੀ ਨਹੀਂ ਜਿੰਨੇ ਬੱਚੇ ਪੜ ਰਹੇ ਆ ਅੱਜ ਤਸਵੀਰ ਪੜ੍ਹਦੇ ਦੋ ਸਾਲਾਂ ਚੋਂ ਵੋਟ ਪਾਣੀ ਜਿੰਨੇ ਬੱਚੇ ਪੜਦੇ ਪਏ ਸਰਕਾਰੀ ਸਕੂਲਾਂ ਉਹ ਸਾਰੇ ਅੱਜ ਦੋ ਸਾਲ ਦਾ ਵੋਟ ਜੇ ਅਗਰ ਸਿੱਖਿਆ ਮੰਤਰੀ ਕੰਮ ਕਰੇ ਨਾ ਤਾਂ ਸਭ ਤੋਂ ਸੇਫ ਸੀਟ ਪੰਜਾਬ ਚੁਧੀ ਹੋਵੇ ਕਿ ਬੱਚਿਆਂ ਨੂੰ ਪਤਾ ਹੈ ਕਿ ਉਹ ਨਹੀਂ ਦੇਖਿਆ ਸਾਡੇ ਸਕੂਲ ਚ ਕੀ ਚੇਂਜ ਆਇਆ ਪਰ ਕਦੀ ਕਿਸੇ ਨੇ ਕੰਮ ਹੀ ਨਹੀਂ ਕਿਸ ਤਰਫ ਸਿਰਫ ਸਿਰਫ ਮੁਲਾਜ਼ਮਾਂ ਚ ਉਲ ਕੇ ਉਲਝ ਕੇ ਰਹਿ ਜਾਂਦੇ ਨੇ ਕਿ ਅਸੀਂ ਤਾਂ ਮੁਲਾਜ਼ਮਾਂ ਦੇ ਵੀ ਕੰਮ ਕਰਦੇ ਆ ਜਿਨ੍ਹਾਂ ਦੀ ਤਨਖਾਹ 3500 600 ਹਰ ਟੀਚਰ ਦਾ ਸਤਿਕਾਰ ਜਾ ਜਾ ਕੇ ਟੀਚਰਾਂ ਨੂੰ ਪਰਿਪੱਕ ਮੈਂ ਪੰਜਾਬ ਚ ਕਿਸੇ ਵੀ ਸੜਕ ਤੋਂ ਗੁਜ਼ਰਦਾ ਹੋਵਾਂ ਮੇਰੇ ਲਈ ਇਹ ਮੰਨ ਵਾਲੀ ਗੱਲ ਹੈ ਜਾਂ ਕਿਤੇ ਵਿਆਹ ਸ਼ਾਦੀ ਤੇ ਜਾਂ ਕਿਤੇ ਢਾਬੇ ਤੇ ਜਾਂ ਕਿਤੇ ਚਾਹ ਦੀ ਰੇੜੀ ਤੇ ਮਿਲਾਂ ਜਿੱਥੇ ਵੀ ਟੀਚਰ ਆ ਕੇ ਮਿਲਦੇ ਆ ਉਹਨੂੰ ਲੱਗਦਾ ਕਿ ਸਾਡਾ ਮੰਤਰੀ ਹੈ ਕਿਉਂ ਕਹਿੰਦੇ ਸਾਡੇ ਸਕੂਲ ਜ਼ਰੂਰ ਆਏ ਕੋਈ ਡਰਦਾ ਨਹੀਂ ਕਿਤੇ ਮਾ ਕੇ ਫੋਟੋ ਖਿੱਚਵਾਂਦੇ ਨਹੀਂ ਪਹਿਲਾਂ ਵਾਲਿਆਂ ਨੂੰ ਡਰ ਲੱਗਦਾ ਸੀ ਤੇ ਮੈਨੂੰ ਇਹ ਲੱਗਦਾ ਹੈ ਇਹ ਜਿਹੜੇ ਬੱਚੇ ਹੈ ਇਹੀ ਹੈ ਤੇ ਮੇਰਾ ਮਿਸ਼ਨ ਇਹ ਹੈ ਕਿ ਇੰਨਾ ਕੰਮ ਕਰੀਏ ਨਾ ਕੰਮ ਕਰੀਏ ਕਿ ਪੰਜਾਬ ਦੀ ਸਭ ਤੋਂ ਸੇਫ ਸਟੇਟ এডੂਕੇਸ਼ਨ ਮਿਸਟਰ ਦੀ ਹੋਵੇ ਮੇਰੇ ਕਰਕੇ ਨਹੀਂ ਤਾਂ ਕਿ ਅੱਜ ਤੋਂ ਬਾਅਦ ਹਰ ਮੰਤਰੀ ਐਜੂਕੇਸ਼ਨ ਮਿਸਟਰ ਬੰਨਾ ਚਾਹੀਏ ਸਾਡੇ ਸਰਕਾਰੀ ਸਕੂਲਾਂ ਦੀ ਜਿਹੜੀ ਸਭ ਤੋਂ ਵੱਧ ਜਿਹੜੀ ਤਰਜੀਹ ਹੈ ਸਰਕਾਰੀ ਸਕੂਲਾਂ ਨੂੰ ਮਿਲੇ ਉਹ ਸਾਡੀ এডੂਕੇਸ਼ਨ ਨੂੰ ਮਿਲੇ ਤਾਂ ਬਹੁਤ-ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅੱਜ ਇਹ ਹੀ ਆਸ਼ਵਾਸਨ ਦਿੰਦਾ ਹਾਂ ਪੂਰੇ ਸ਼ਹਿਰ ਵਾਸੀਆਂ ਨੂੰ ਨੰਗਲ ਨੂੰ ਦੁਬਾਰਾ ਆਬਾਦ ਖੂਬਸੂਰਤ ਇਸ ਵਰੀ ਕਈ ਦਸ਼ਕਾਂ ਬਾਅਦ ਜਿਵੇਂ ਦੱਸਿਆ ਪੰਜਾਬ ਦੇ ਬਜਟ ਦੇ ਵਿੱਚ ਨੰਗਲ ਨੂੰ ਸਪੈਸ਼ਲ ਅਲੋਕੇਸ਼ਨ ਹੋਈ ਹੈ ਅਸੀਂ ਉਸ ਦੇ ਉੱਤੇ ਵੀ ਕੰਮ ਸ਼ੁਰੂ ਕਰ ਰਹੇ ਹਾਂ ਨੰਗਲ ਦੇ ਵਿੱਚ ਕ੍ਰੂਜ਼ ਦੀ ਜਿਹੜੀ ਪਰਮਿਸ਼ਨ ਹੈ ਉਹ ਪੀਬੀਐਮਪੀ ਨੂੰ ਅਸੀਂ ਲਿਖਿਆ ਅਸੀਂ ਇੱਕ ਰੂਸ ਸੁਣਾਉਣਾ ਚਾਹੁੰਦੇ ਹਾਂ ਤੇ ਇਹ ਸਪੈਸ਼ਲ ਹੈ ਤਾਂ ਕਿ ਟੂਰਿਜ਼ਮ ਦੇ ਪੁਆਇੰਟ ਆਫ View ਦੇ ਨਾਲ ਜੋ ਜੋ ਹੋਵੇ ਕਦੰਬ ਟੂਰਿਜ਼ਮ ਪਲੇਸ ਨੂੰ ਵੀ ਉਹਰੇ ਫਾਈਨਲ ਜਿਹੜੇ ਲੀਜ਼ ਦੇ ਵਿੱਚ ਕੁਝ ਗੜਬੜ ਸੀ ਉਹ ਠੀਕ ਕਰਕੇ ਉਸ ਨੂੰ ਵੀ ਦੁਬਾਰਾ ਨਵਾਈ ਕਰਾਣੇ ਤਾਂ ਕਿ ਟੋਟਲ ਜਿਹੜਾ ਮੰਗਲ ਹੈ ਉੱਥੇ ਇਕਨੋਮੀ ਜਿਹੜੀ ਟੂਰਿਜ਼ਮ ਚ ਇਨਾ ਪਾਵਰ ਹੈ ਅਜ ਸਿੰਗਾਪੁਰ ਦੁਬਈ ਤੇ ਟੂਰਿਜ਼ਮ ਦੇ ਬੇਸ ਤੇ ਖੜੇ ਨੇ ਤਸ਼ਾਨੇ ਮੰਗਲ ਜਿ세 ਟੂਰਿਜ਼ਮ ਨੂੰ ਬਹੁਤ ਪ੍ਰਮੋਟ ਕਰੀਏ ਮੈਂ ਇੱਕ ਵਾਰੀ ਦੁਬਾਰਾ ਸਾਰੇ ਬੱਚਿਆਂ ਦਾ ਆਪ ਸਭ ਦਾ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਬਹੁਤ-ਬਹੁਤ ਧੰਨਵਾਦ। ਕਿਉਂਕਿ ਅੱਜ ਸਕੂਲ ਦੇ ਵਿੱਚ ਲੱਗਿਆ ਸੀ ਤਾਂ ਕੱਲ ਸਕੂਲ ਦੇ ਵਿੱਚ ਸਫ਼ਾਈ ਹੋ ਗਈ ਸਾਰੇ ਸਟਾਫ ਨੂੰ ਤੇ ਬੱਚਿਆਂ ਨੂੰ ਬਹੁਤ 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 ਵਧੰਵਾ ਜੀ ਆਪ ਸਰਦਾਰ ਮੈਂ ਸਾਰੀ ਆਪਣੀ ਮੈਂ ਇੱਕ ਹੋਰ ਗੱਲ ਵੀ ਕਹੂੰਗਾ ਇੱਥੇ ਸਾਡੇ ਬਹੁਤ ਸਾਰੇ ਮੇਰੀ ਟੀਮ ਬੈਠੀ ਹੈ ਮੇਰਾ ਪਰਿਵਾਰ ਬੈਠਾ ਇਹ ਮਿਹਨਤ ਮੇਰੀ ਕਿਉਂਕਿ ਮੈਂ ਅਗਰ ਜਿੱਥੇ ਪਹੁੰਚੀ ਹੈ ਇਹਦੇ ਵਿੱਚ ਸਾਡੇ ਸਾਰੇ ਸਾਥੀਆਂ ਦੀ ਬੇਨਤੀ ਹੈ ਮੈਂ ਮੇਰੀ ਮਿਹਨਤ ਅਗਰ ਮੈਂ ਟਾਈਮ ਅਗਰ ਮੈਂ ਨਾਮ ਲਵਾਂਗਾ ਤਾਂ ਕਿਸੇ ਨਾਮੇਸ ਵੀ ਹੋ ਜੂਗਾ ਲੈ ਕਾਇਨੀ ਬਹੁਤ ਲੱਗਦੀ ਕੋ ਪਰ ਹਰ ਉਹ ਸਾਥੀ ਜੋ ਮੇਰੇ ਨਾਲ ਜੁੜਿਆ ਹੋਇਆ ਹੈ ਮੈਂ ਦੇਖਣੇ ਕਿ ਬਾਹਰ ਵੀ ਖੜੀ ਹੈ ਕਿ ਅੱਗੇ ਬੈਠ ਹੈ ਕਿ ਸੀਟ ਤੇ ਮਿੱਠੀ ਦੇ ਪਿੱਛੇ ਖੜਿਆ ਹੈ ਅਸੇ ਹੀ ਮੈਂ ਅਸੇ ਹੀ ਇਹ ਪਰਿਵਾਰ ਹੈ ਇੱਕ ਸਭ ਦਾ ਯੋਗਦ